ਆਪਣੀ ਟਾਈਲ 20 ਰੁਪਏ ਫੁੱਟ ਤੋਂ ਸ਼ੁਰੂ ਹੋ ਜਾਣੀ ਹੈ।
20 ਗੱਪ ਤਾਂ ਨਹੀਂ ਮਾਰਦੇ ਬਾਈ?
ਮੈਂ ਕਹਿੰਦਾ ਜੀ, ਤੁਸੀਂ ਜੋ ਅਸੀਂ ਗੱਲ ਕਰਾਂਗੇ ਨਾ, ਟੋਟਲ ਸਟੇਟਮੈਂਟ, ਇੱਕ ਵੀ ਸਾਡਾ ਲਫ਼ਜ਼ ਇੱਧਰ ਉੱਧਰ ਹੋ ਜਾਵੇ ਤੇ ਜੋ ਕਹੋਗੇ ਮੈਂ ਫਾਈਨ ਦੇਣ ਨੂੰ ਤਿਆਰ ਹਾਂ। ਹਿਸਾਬ ਨਾਲ ਮੈਂ ਤੁਹਾਨੂੰ ਕਹੂੰ ਵੀ ਟਾਈਲਾਂ ਦੇਖ ਕੇ ਤੇ ਪੱਗ ਬੰਨ੍ਹ ਸਕਦੇ ਹੋ, ਇੰਨੀ ਚਮਕ ਹੈ ਟਾਈਲ ਦੀ।
ਹਾਂ, ਦਿਖਦੀ ਆ ਬਾਈ ਪੱਗ।
ਪੱਗ ਦੇ ਜਿਹੜਾ ਨਾ, ਉਹ ਪੱਗ ਸੈੱਟ ਕਰ ਲਓ ਟਾਈਲ ਵੇਖ ਕੇ, ਇੰਨੀ ਚਮਕ ਹੈ ਟਾਈਲ ਦੀ। ਜ਼ਰੂਰ ਇਹ ਕਟਿੰਗ ਨਾ ਕਰਿਓ।
ਨਹੀਂ ਨਹੀਂ, ਕਟਿੰਗ ਨਹੀਂ ਕਰਦੇ।
ਤੁਹਾਨੂੰ ਜਿੰਨੇ ਵੀ ਆਸ-ਪਾਸ ਦੇ ਤੁਹਾਂ ਟਾਈਲਾਂ ਦੇ ਸ਼ੋਰੂਮ ਵੇਖੇ ਹੋਣਗੇ ਨਾ, ਤੁਹਾਨੂੰ ਦੁਕਾਨਦਾਰ ਦੋ ਚਾਰ ਪੰਜ ਟਾਈਲਾਂ ਦਿਖਾ ਕੇ ਨਾ ਫੋਰਸ ਕਰਦਾ ਵੀ ਆਹ ਚੀਜ਼ ਮੇਰੀ ਲੈ ਲਓ। ਇਹ ਪਹਿਲਾ ਸ਼ੋਰੂਮ ਹੋਊਗਾ, ਤੁਸੀਂ ਬੋਰ ਹੋ ਜਾਣਾ ਮੇਰੇ ਕੋਲ ਟਾਈਲਾਂ ਦੇਖਦੇ ਦੇਖਦੇ ਵੀ ਕਿੰਨੀ ਕੁ ਰੇਂਜ ਯਾਰ ਅਸੀਂ ਦੇਖ। ਇਹ ਚੀਜ਼ਾਂ ਚੈੱਕ ਕਰੋ, ਇਹ ਕਲਰ ਚੈੱਕ ਕਰੋ ਜੀ, ਇਹ ਕਲਰ ਦੇਖੇ ਨੇ ਜੀ ਆਮ?
ਨਹੀਂ ਦੇਖੇ ਬਾਈ।
ਇਹ ਤੁਹਾਨੂੰ ਮਤਲਬ
ਵਾਲੀ ਗੱਲ ਕਰਤੀ ਬਾਈ ਤੁਸੀਂ ਨੇ, ਮੂਸੇ ਵਾਲਾ ਨਹੀਂ ਕਹਿੰਦਾ ਹੁੰਦਾ, ਪਿੰਡ ਬੈਠਾ ਬੈਠਾ ਦੁਨੀਆ ਨੂੰ ਸ਼ੇਕ ਕਰ
ਉਹ ਤਾਂ ਵੇਖੋ ਜੀ, ਜੱਟ ਇੱਕ ਹੀ ਵਾਰੀ ਆਇਆ ਸੀ ਜੀ, ਉਹਦੇ ਨਾਲ ਦਾ ਤਾਂ ਨਾ ਤਾਂ ਦੁਨੀਆ ਤੇ ਆਇਆ ਤੇ ਨਾ ਦੂਜੀ ਵਾਰੀ ਆਉਣਾ ਹੀ ਆ। ਉਹ ਜੱਟ ਜਿਹੜਾ ਇੱਕ ਵਾਰੀ ਜੋ ਕੰਮ ਉਹ ਕਰ ਗਿਆ।
ਵੀ ਮਿੱਤਰੋ, ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਇਆਂਗੇ, ਖੇਤਾਂ ਦੇ ਵਿੱਚ ਖੜੇ ਆ। ਖੇਤਾਂ ਦੇ ਵਿੱਚ ਬਾਈ ਉਹਨਾਂ ਨੇ ਐਡੀ ਤਕੜੀ ਟਾਈਲਾਂ ਦੀ ਫੈਕਟਰੀ ਲਾਈ ਹੋਈ ਆ, ਮਤਲਬ ਵੀ ਧੰਨ ਧੰਨ ਕਰਾਈ ਪਈ ਆ। ਮਨਿੰਦਰ ਬਾਈ ਦਾ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋਗੇ?
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਲਕਸ਼ਮੀ ਟਾਈਲ ਵਾਲੇ ਦੇ ਆਏ ਆ, ਮਤਲਬ ਇਹਨਾਂ ਨਾਲ ਰੇਟ, ਕੁਆਲਿਟੀ ਇੱਕ ਨੰਬਰ ਆ। ਤੁਹਾਨੂੰ ਅਹੀਆਂ ਚੀਜ਼ਾਂ ਦਿਖਾਉਣੀਆਂ ਨੇ, ਅੰਦਰ ਜਾ ਕੇ ਤੁਸੀਂ ਕਹੋਗੇ ਵਾਹ ਕਿਆ ਬਾਤ ਆ। ਮਤਲਬ ਜਿਨ੍ਹਾਂ ਨੇ ਕੋਠੀਆਂ ਪਾਉਣੀਆਂ ਨੇ, ਉਹਨਾਂ ਤੱਕ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਕਰੀਏ ਜੀ ਬਾਈ ਜੀ ਸ਼ੁਰੂ ਆਪਾਂ ਵੀਡੀਓ?
ਆਓ ਜੀ, ਤੁਹਾਨੂੰ ਰੇਂਜ ਦਿਖਾਈਏ ਜੀ।
ਕੁਆਲਿਟੀ ਦਿਖਾਈਏ, ਸਾਰੀਆਂ ਚੀਜ਼ਾਂ ਦਿਖਾਉਣੀਆਂ ਨੇ ਜੀ ਆਪਾਂ।
ਆਓ ਜੀ, ਆਓ।
ਤੇ ਕੋਠੀਆਂ ਦਾ ਕੰਮ ਚੱਲੀ ਜਾਂਦਾ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ।
ਦੇਖੋ ਸਰ, ਇਹ ਸਾਡੀ ਆ ਗਈ ਜੀ ਕਜਾਰੀਆ ਕੰਪਨੀ।
ਹਾਂਜੀ।
ਟਾਈਲਾਂ ਦੇ ਵਿੱਚ ਇਹ ਨੰਬਰ 1 ਕੰਪਨੀ ਆ ਕਜਾਰੀਆ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਮੈਂ ਇਹਦੀ ਸਾਰੀ ਰੇਂਜ ਦਿਖਾਉਣਾ ਜੀ। ਇਹ ਦੇਖੀ ਚੱਲੋ ਤੁਸੀਂ, ਇਹ ਸਾਰੀ ਕਜਾਰੀਆ ਕੰਪਨੀ ਦੀ ਰੇਂਜ ਹੈ ਜੀ।
ਠੀਕ ਹੈ।
ਇਹਦੇ ਚ ਪ੍ਰੋਪਰ ਅਸੀਂ ਸਾਰੇ ਕਨਸੈਪਟ ਲਾਈਵ ਦਿਖਾਏ ਨੇ ਜਿਹੜੇ ਆਮ ਸ਼ੋਰੂਮ 'ਚ ਸਾਨੂੰ ਨਹੀਂ ਦੇਖਣ ਨੂੰ ਮਿਲਦੇ ਜੀ।
ਮਤਲਬ ਵੀ ਜਿਵੇਂ ਘਰ ਦੇ ਵਿੱਚ ਲੱਗੇ ਹੋਏ ਦੇਖਣਗੇ ਉਵੇਂ ਹੀ ਆ।
ਬਣਨਾ ਤੁਹਾਨੂੰ ਅਸੀਂ ਇੱਥੇ ਪਹਿਲੇ ਦਿਖਾ ਦੇਣਾ ਸਾਰਾ ਕਨਸੈਪਟ ਜੀ। ਇਹ
ਇੱਧਰ ਮਿੱਤਰੋ ਪ੍ਰੋਪਰ ਕਿਚਨ ਤਿਆਰ ਹੋਇਆ ਹੋਇਆ, ਆਹ ਦੇਖੋ।
ਦੇਖਿਓ ਵੀ ਅੱਜ ਤੱਕ ਕਿਸੇ ਦੇਖਿਆ ਜੀ ਕਿਸੇ ਸ਼ੋਰੂਮ 'ਚ ਲਾਈਵ ਕਨਸੈਪਟ ਤੁਸੀਂ?
ਡੰਮੀਆਂ ਲੱਗੀਆਂ ਹੋਈਆਂ ਦੇਖੋਗੇ, ਪਰ ਇਹ ਤਾਂ ਬਾਈ ਚੱਲਦੇ ਵੀ ਦਿਖਾਈ ਜਾਂਦੇ ਨੇ, ਹੈਂ ਜੀ।
ਇਹ ਲਾਈਵ ਕਨਸੈਪਟ ਦਿਖਾਵਾਂਗੇ ਤੁਹਾਨੂੰ ਅਸੀਂ ਸਰ।
ਅੱਛਾ।
ਇਹ ਦੇਖੀ ਚੱਲੋ ਤੁਸੀਂ, ਆ ਜਾਓ ਜੀ। ਫਿਰ ਇਹ ਚੀਜ਼ਾਂ ਨੋਟ ਕਰਿਓ ਜੀ, ਅਸੀਂ ਲਾਈਵ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹਾਂ।
ਇੰਪੋਰਟਡ ਸਿੰਕ ਤੱਕ ਸਾਡੇ ਕੋਲ ਅਵੇਲੇਬਲ ਨੇ, ਜਿਹੜੇ ਅੱਜ ਤੱਕ ਸਿਟੀ ਦੇ ਕੋਈ ਬੜੇ ਵੱਡੇ ਸ਼ੋਰੂਮ ਹੋਣਗੇ ਉਹਨਾਂ 'ਚ ਦੇਖੇ ਹੋਣਗੇ। ਅਸੀਂ ਵਿਲੇਜ ਏਰੀਆ 'ਚ ਉਹ ਚੀਜ਼ਾਂ ਦਿਖਾ ਦੇਣੀਆਂ ਜਿਹੜੀਆਂ ਸਿਟੀ 'ਚ ਵੀ ਨਹੀਂ ਦੇਖਣ ਨੂੰ ਮਿਲਣੀਆਂ ਤੁਹਾਨੂੰ।
ਠੀਕ ਹੈ ਜੀ।
ਆਹੋ ਜੀ।
ਮਤਲਬ ਚਿੱਪ ਕੱਢਦੇ ਤੁਰੇ ਹੋਣੇ ਹੋਗੇ।
ਮੈਂ ਕਹਿੰਦਾ ਵੀ ਦੇਖੋ ਜੀ, ਆਏ ਤੁਸੀਂ ਪਿੰਡ 'ਚ ਹੋ, ਪਰ ਤੁਹਾਨੂੰ ਫੀਲ ਅਸੀਂ ਵਿਲੇਜ ਵਾਲੀ ਨਹੀਂ ਦਵਾਂਗੇ, ਦੇਖਿਓ।
ਐਂ ਲੱਗਦਾ ਜਿਵੇਂ ਬਾਈ ਕੈਨੇਡਾ 'ਚ ਫਿਰਦੇ ਹੁੰਦੇ ਆਗੇ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇਗੀਆਂ?
ਇਹ ਦੇਖੋ ਸਰ, ਇਹ ਬੈੱਡਰੂਮ ਦੇਖਿਆ ਤੁਸੀਂ ਅੱਜ ਤੱਕ ਜੀ ਕਿਸੇ ਵੀਡੀਓ
ਨਹੀਂ ਦੇਖਿਆ ਬਾਈ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ।
ਅਸੀਂ ਤਾਂ ਤੁਹਾਨੂੰ ਜਨਾਬ ਫੀਲ ਹੀ ਨਹੀਂ ਹੋਣ ਦੇਣਾ, ਤੁਹਾਨੂੰ ਲੱਗਣਾ ਤੁਸੀਂ ਆਪਣੇ ਘਰ ਆਏ ਹੋ।
ਜਿਉਂ ਜਿਉਂ ਮਿੱਤਰੋ ਵੀਡੀਓ ਅੱਗੇ ਜਾਈ ਜਾਊ, ਤੁਹਾਡਾ ਮਤਲਬ ਦਿਲ ਲੱਗੀ ਜਾਊਗਾ।
ਮੈਂ ਕਹਿੰਦਾ ਤੁਹਾਨੂੰ ਅਸੀਂ ਬੋਰ ਨਹੀਂ ਕਰਾਂਗੇ ਸਾਰੀ ਵੀਡੀਓ 'ਚ।
ਚੀਜ਼ਾਂ ਹੀ ਇਹੀ ਜਿਹੀਆਂ ਦਿਖਾਈ।
ਭਾਈ ਜੀ, ਆਹ ਤੁਹਾਨੂੰ ਚੈੱਕ ਕਰਾਈਏ ਜੀ, ਆਹ ਬੈਠੋ।
ਆ ਤਾਂ ਐ ਲਾ ਲਵੇਂ ਬਾਈ ਕਿ ਰੈਸਟੋਰੈਂਟ 'ਚ ਆ ਕੇ ਹੁੰਦੇ
ਮੈਂ ਕਹਿੰਦਾ ਵੀ ਤੁਹਾਨੂੰ ਫੀਲ ਹੀ ਅਸੀਂ ਪੂਰੀ ਐਸੀ ਦੇਣੀ ਹੈ।
ਇਹ LED ਵੀ ਚੱਲੀ ਜਾਂਦੀ ਆ ਬਾਈ।
ਇਹ ਤਾਂ ਤੁਸੀਂ ਘਰ ਬੈਠੇ ਹੋ, ਤੁਸੀਂ ਸ਼ੋਰੂਮ ਥੋੜੀ ਆਏ ਹੋ।
ਮਿੱਤਰੋ, ਪੂਰਾ ਫੁੱਲ ਫੀਲ ਆਊਗਾ ਇੱਥੇ ਆ ਕੇ ਤੁਹਾਨੂੰ ਵੀ, ਮਤਲਬ ਜਿਵੇਂ
ਇਹਦੇ ਤੋਂ ਬੈਸਟ ਅਸੀਂ ਕਿਹੜੇ ਤਰੀਕੇ ਡਿਸਪਲੇ ਕਰ ਸਕਦੇ ਹਾਂ? ਟੀਵੀ ਔਨ ਕਰਕੇ ਸੋਫੇ ਤੇ ਬੈਠ ਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਤੁਹਾਨੂੰ ਇਹ ਨਹੀਂ ਫੀਲ ਹੋਊਗਾ ਵੀ ਡਿਸਪਲੇ ਸੈਂਟਰ ਆਏ ਹੋ, ਤੁਹਾਨੂੰ ਲੱਗਣਾ ਆਪਣੇ ਘਰ ਘੁੰਮਦੇ ਪਏ ਹੋ।
ਇਹ ਬਾਈ ਤੁਹਾਡਾ ਸ਼ੋਰੂਮ ਆ ਜਿਹੜਾ ਪੰਜਾਬ ਲੈਵਲ ਦਾ ਨਹੀਂ ਰਿਹਾ, ਹੁਣ ਇੰਡੀਆ ਲੈਵਲ ਤੇ ਵਗ ਜਾਣਾ।
ਇਹ ਤਾਂ ਵੇਖੋ ਜੀ, ਪਿਆਰ ਹੈ ਜੀ ਤੁਹਾਡਾ ਸਾਰਿਆਂ ਦਾ ਜੀ, ਸਾਡੀ ਤਾਂ ਕੋਈ ਹੈ ਨਹੀਂ ਜੀ ਐਡੀ। ਇਹ ਦੇਖੋ ਤੁਸੀਂ, ਦੇਖੋ ਜੀ।
ਦੇਖੋ ਮਿੱਤਰੋ,
ਚੀਜ਼ਾਂ ਚੈੱਕ ਕਰੋ ਜੀ। ਅੱਛਾ, ਹੁਣ ਤੁਸੀਂ ਇੱਕ ਚੀਜ਼ ਵੇਖਿਓ, ਤੁਹਾਨੂੰ ਫੀਲ ਆ ਰਿਹਾ ਵੀ ਤੁਸੀਂ ਕਿਸੇ ਪਿੰਡ 'ਚ ਆਏ ਹੋ ਜੀ?
ਨਹੀਂ ਬਾਈ, ਮੈਂ ਪਹਿਲਾਂ ਦੱਸ ਕੇ ਹਟਿਆ ਗਾ ਵੀ ਐਂ ਲੱਗਦਾ ਮਾਲ 'ਚ।
ਇਹ ਦੇਖੋ ਸਰ, ਅਸੀਂ ਬੈਠੇ ਜ਼ਰੂਰ ਪਿੰਡ 'ਚ ਆ, ਪਰ ਕੋਸ਼ਿਸ਼ ਅਸੀਂ ਇਹ ਕੀਤੀ ਆ ਵੀ ਸਿਟੀ ਵਾਲਾ ਕੰਮ ਵਿਲੇਜ ਏਰੀਆ 'ਚ ਕਰੀਏ। ਉਹਦਾ ਬੜਾ ਵੱਡਾ ਰੀਜ਼ਨ ਇਹ ਹੀ, ਸਿਟੀ ਦੇ ਵਿੱਚ ਕੀ ਹੁੰਦਾ ਨਾ, ਕਈ ਵਾਰੀ ਸਾਡੇ ਭਰਾਵਾਂ ਕੋਲ ਜਗ੍ਹਾ ਹੀ ਨਹੀਂ ਇੰਨੀ ਹੁੰਦੀ। ਉਹਨਾਂ ਕੋਲ ਜਗ੍ਹਾ ਨਹੀਂ ਹੈਗੀ, ਉਹ ਪ੍ਰੋਪਰ ਡਿਸਪਲੇ ਨਹੀਂ ਕਰ ਪਾਉਣਗੇ। ਸਾਡੇ ਕੋਲ ਖੇਤਾਂ ਦੇ ਵਿੱਚ ਜਗ੍ਹਾ ਖੁੱਲੀ, ਅਸੀਂ ਇੱਕ ਇੱਕ ਚੀਜ਼ ਦਿਖਾ ਸਕਦੇ ਹਾਂ ਤੁਹਾਨੂੰ। ਇਹ ਦੇਖੋ ਮੈਂ
ਇਹ ਉਹਦੇ ਵਾਲੀ ਗੱਲ ਕਰਤੀ ਬਾਈ ਤੁਸੀਂ ਨੇ, ਮੂਸੇ ਵਾਲਾ ਨਹੀਂ ਕਹਿੰਦਾ ਹੁੰਦਾ, ਪਿੰਡ ਬੈਠਾ ਬੈਠਾ ਦੁਨੀਆ ਨੂੰ ਸ਼ੇਕ ਕਰ
ਉਹ ਤਾਂ ਵੇਖੋ ਜੀ, ਜੱਟ ਇੱਕ ਹੀ ਵਾਰੀ ਆਇਆ ਸੀ ਜੀ, ਉਹਦੇ ਨਾਲ ਦਾ ਤਾਂ ਨਾ ਤਾਂ ਦੁਨੀਆ ਤੇ ਆਇਆ ਤੇ ਨਾ ਦੂਜੀ ਵਾਰੀ ਆਉਣਾ ਹੀ ਆ। ਉਹ ਜੱਟ ਜਿਹੜਾ ਇੱਕ ਵਾਰੀ ਜੋ ਕੰਮ ਉਹ ਕਰ ਗਿਆ ਜੀ, ਉਹਦੀ ਰੀਸ ਕਿਸੇ ਕੋਲ ਨਹੀਂ ਜੀ ਹੋਣੀ।
ਹੋਣੀ।
ਇਹ ਦੇਖਿਓ ਸਰ।
ਪੂਰਾ ਮਿੱਤਰੋ, ਪੂਰੀ ਤਕੜੀ ਵਾਈਬ ਆਉਂਦੀ ਹੈਗੀ।
ਚੱਲੋ ਸਰ ਤੁਸੀਂ ਇੱਧਰ ਦੇਖੋ।
ਇਹਨਾਂ ਬਾਈ ਦਿਖਾਈ ਜਾਨੋ, ਰੇਟ ਕੋਈ ਜ਼ਿਆਦਾ ਜਾਇਜ਼ ਤਾਂ ਨਹੀਂ ਹੈਗੇ?
ਸਰ ਦੇਖੋ, ਸਾਡੀ ਜਿਹੜੀ ਕਜਾਰੀਆ ਦੀ ਟਾਈਲ ਆ ਜੀ, ਕਈ ਵਾਰੀ ਨਾ ਕਸਟਮਰ ਸੋਚ ਲੈਂਦਾ ਵੀ ਕਜਾਰੀਆ ਵਾ ਤੇ ਪਤਾ ਨਹੀਂ ਜ਼ਿਆਦਾ ਹਾਈ ਰੇਂਜ ਹੋਵੇ। ਅਸੀਂ ਕਜਾਰੀਆ ਦੀ ਟਾਈਲ ਵੀ 45 ਰੁਪਏ ਫੁੱਟ ਤੋਂ ਸ਼ੁਰੂ ਕਰਾ ਦਿਆਂਗੇ ਜੀ ਖਾਲੀ।
ਠੀਕ ਆ।
45 ਰੁਪਏ ਫੁੱਟ। ਤੁਸੀਂ ਆਪਣੇ ਆਸੇ-ਪਾਸੇ ਸਟੱਡੀ ਕਰਿਓ ਵੀ 45 ਰੁਪਏ ਚ ਕਜਾਰੀਆ ਮਿਲਦੀ ਹੈ ਕਿਸੇ ਦੁਕਾਨ ਤੋਂ?
ਅੱਗੇ ਦੇਖੀਏ ਬਾਈ।
ਸਰ, ਤੁਸੀਂ ਜਿੰਨੇ ਵੀ ਕਸਟਮਰ ਸਾਡੇ ਸੱਜੇ ਖੱਬੇ ਦੇਖਦੇ ਪਏ ਹੋ, ਕਿਸੇ ਵੀ ਕਸਟਮਰ ਨੂੰ ਤੁਸੀਂ ਉਹਨਾਂ ਦੇ ਮੂੰਹ ਸੁਣ ਸਕਦੇ ਹੋ ਵੀ ਸਾਡੀ ਟਾਈਲ ਕੁਆਲਿਟੀ ਦੀ ਰੇਂਜ ਕਿਸ ਤਰ੍ਹਾਂ ਦੀ ਲੱਗੀ ਉਹਨਾਂ ਨੂੰ। ਇਹ ਸਾਡੇ ਖਾਨ ਸਾਹਿਬ ਭਾਜੀ ਨੇ ਜੀ, ਇਹਨਾਂ ਨਾਲ ਗੱਲ ਕਰੋ, ਇਹ ਦੱਸਣਗੇ ਜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਡੀ ਸਰਵਿਸ ਕਿਸ ਤਰ੍ਹਾਂ ਦੀ ਹੈ, ਕੁਆਲਿਟੀ ਕੀ ਹੈ ਸਾਡੀ ਜੀ।
ਤੇ ਬਾਈ ਮੈਂ ਤੁਹਾਡੇ ਤੋਂ ਸਾਰਿਆਂ ਨਾਲੋਂ ਪਹਿਲਾਂ ਆਹੀ ਗੱਲ ਪੁੱਛੂੰਗਾ ਵੀ ਕਿਵੇਂ ਲੱਗਿਆ ਬਾਈ ਹੋਰਾਂ ਦਾ ਵੀ ਸੁਭਾਅ, ਰੇਟ, ਪੱਥਰ?
ਬੜਾ ਘੈਂਟ। ਅੱਛਾ। ਆਪਾਂ ਵੈਸੇ ਤਾਂ ਇਹੀ ਸਾਡਾ ਇੱਥੇ ਚੁਗਾਵਾਂ ਏਰੀਆ ਪੈਂਦਾ ਗਾ। ਅਸੀਂ ਇਹਨਾਂ ਦੀ ਵੀਡੀਓ ਦੇਖੀ ਸੀ। ਵੀਡੀਓ ਦੇਖ ਕੇ ਆਏ ਤੇ ਸਾਨੂੰ ਮਤਲਬ ਟਾਈਲਾਂ ਇਹਨਾਂ ਨੇ ਜੋ ਸਾਨੂੰ ਗਾਈਡ ਕੀਤਾ ਨਾ ਭਾਜੀ, ਕੋਈ ਵੀ ਨਹੀਂ ਕਰ ਸਕਦਾ।
ਵੀ ਮਤਲਬ ਵਿੱਚ ਹੋਰ ਕੀ ਹੁੰਦਾਗਾ ਵੀ ਵੀਡੀਓ ਦੇ ਵਿੱਚ ਕੁਝ ਹੋਰ ਦਿਖਾ ਦਿੰਦੇ
ਨਾ ਨਾ ਜੀ, ਆਹ ਦੇਖ ਲਓ ਮੇਰੀ ਗੱਡੀ, ਉਹ ਫੇਰ ਸਮਾਨ ਲੱਦਣ ਲੱਗੇ ਨੇ। ਆਹ ਗੱਡੀ ਐਕਸਯੂਵੀ ਲੱਗੀ ਆ, ਮਗਰ ਡਿੱਗੀ ਫੁੱਲ ਹੋ ਗਈ ਫੇਰ।
ਠੀਕ ਆ।
ਤੇ ਹੁਣ ਇਹਨਾਂ ਦਾ ਮਾਲ ਜਿਹੜਾ ਹੋਰ ਘੱਟੋ ਘੱਟ 3-4 ਹਜ਼ਾਰ ਫੁੱਟ ਹੋਰ ਜਾ ਰਿਹਾ ਹੈਗਾ, ਉਹ ਵੀ ਸਾਡੇ ਕੋਲ ਪਹੁੰਚ ਰਿਹਾ ਹੁਣ।
ਤੇ ਬਾਕੀ ਇੱਕ ਬਾਈ ਹੋਰਾਂ ਦੀ ਵੱਡੀ ਗੱਲ ਮੈਨੂੰ ਹੋਰ ਲੱਗੀ, ਬਾਈ ਹੋਰਾਂ ਕਹਿੰਦੇ ਪਹਿਲਾਂ ਦੱਸ ਕੇ ਹਟੇ ਨੇ ਵੀ ਅਸੀਂ ਕਿਰਾਇਆ ਨਹੀਂ ਲੈਂਦੇ ਹੈਗੇ ਉਹ।
ਨਹੀਂ ਲੈਂਦੇ, ਇਹ ਗੱਲ ਸੱਚ ਆ, ਪੂਰੀ ਸੱਚਾਈ ਆ, ਪੂਰੀ ਸੱਚਾਈ ਆ।
ਕਿਸੇ ਕੋਲੋਂ ਵੀ ਤੁਸੀਂ ਸਾਡਾ ਪੁੱਛ ਸਕਦੇ ਹੋ, ਅਸੀਂ ਕਿਸੇ ਕਸਟਮਰ ਕੋਲੋਂ ਇੱਕ ਨਿੱਕਾ ਪੈਸਾ ਕਿਰਾਇਆ ਭਾੜਾ ਨਹੀਂ ਲੈਂਦੇ। ਇਹ ਕਈ ਵਾਰੀ ਇਹ ਵੀ ਲੱਗਦਾ, ਹੁਣ ਚਲੋ ਤੁਸੀਂ ਤੇ ਆ ਕੇ ਇਹਨਾਂ ਕੋਲ ਲੈ ਲਿਆ ਨੇ ਮੇਰੇ ਕੋਲ ਖੜਿਆਂ ਦਾ।
ਹਾਂਜੀ ਹਾਂਜੀ।
ਕਈ ਵਾਰੀ ਇਹ ਲੱਗਦਾ ਵਾ ਕਿਸੇ ਵੀ ਭਰਾ ਨੂੰ ਵੀ ਸ਼ਾਇਦ ਇਹ ਕਿਰਾਇਆ ਨਹੀਂ ਲੈ ਰਹੇ ਤੇ ਕਿਤੇ ਰੇਟ ਜ਼ਿਆਦਾ ਲਾ ਲੈਂਦੇ ਹੋਣਗੇ।
ਹਾਂ, ਜਾਂ ਕੁਆਲਿਟੀ ਮਾੜੀ ਹੋਊਗੀ।
ਕੁਆਲਿਟੀ ਮਾੜੀ। ਦੇਖੋ, ਕਜਾਰੀਆ ਦੀ ਸਾਡੇ ਕੋਲ ਏਜੰਸੀ ਆ ਤੇ ਕਜਾਰੀਆ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਜੀ ਕੈਸੀ ਕੰਪਨੀ ਆ।
ਉਹ ਤਾਂ ਮੂੰਹੋਂ ਬੋਲਦੀ ਹੈ।
ਉਹ ਤਾਂ ਮੂੰਹੋਂ ਬੋਲਦੀ ਆ ਔਰ ਕਸਟਮਰ ਦੇ ਮੂੰਹੋਂ ਤੁਸੀਂ ਸੁਣ ਲਿਆ ਵਾ ਵੀ ਅਸੀਂ ਇੱਕ ਪੈਸਾ ਐਕਸਟਰਾ ਤੁਹਾਡੇ ਕੋਲੋਂ ਕੋਈ ਨਹੀਂ ਲੈਣਾ।
ਇਹ ਸਾਡੀਆਂ ਜਿੰਨੀਆਂ ਵੀ ਪ੍ਰਮੋਸ਼ਨ ਵੀਡੀਓ ਸਟਾਰਟਿੰਗ 'ਚ ਚੱਲ ਰਹੀਆਂ ਨੇ।
ਕਿਉਂਕਿ ਆਪਾਂ ਇੱਕ ਉੱਦਾਂ ਵੀ ਮਾਲਵੇ ਏਰੀਆ ਨੂੰ ਬਿਲੋਂਗ ਕਰਦੇ ਆ।
ਹਾਂਜੀ ਹਾਂਜੀ।
ਉਹ ਮਾਲਵੇ ਵਾਲੇ ਤੁਹਾਨੂੰ ਪਤਾ ਪਹਿਚਾਣ ਵੱਖਰੀ ਹੁੰਦੀ ਹੈ ਤੇ ਇੱਕ ਦੂਰੋਂ ਦੇਖ ਲੈਂਦੇ ਆ ਚੀਜ਼ ਕਿੱਦਾਂ ਦੀ ਹੈ।
ਹਾਂਜੀ ਹਾਂ।
ਪਰ ਇਹ ਭਾਜੀ ਨੇ ਆਪਾਂ ਨੂੰ ਦਿਲ ਜਿੱਤ ਲਿਆ ਆਪਣਾ।
ਵੀ ਮਤਲਬ ਦਿਲ ਦੇ ਸਾਫ਼ ਨੇ ਬੰਦੇ ਪੂਰੇ।
ਪੂਰਾ ਪੂਰਾ ਦਿਲ ਜਿੱਤਿਆ ਭਾਜੀ ਉਹਨਾਂ ਨੇ, ਪੂਰਾ ਮਤਲਬ ਨਜ਼ਾਰਾ ਬੰਨਤਾ ਹੈਗਾ।
ਨਜ਼ਾਰਾ ਬੰਨਤਾ।
ਆਓ ਜੀ, ਤੁਹਾਨੂੰ 15 ਤੋਂ ਬਾਅਦ ਅੱਗੇ ਰੇਂਜ ਦਿਖਾਉਣੇ ਤੁਹਾਨੂੰ ਹੋਰ।
ਆ ਜਾਓ ਮਿੱਤਰੋ, ਨਾਲ ਨਾਲ ਜੁੜੇ ਰਹੋ ਵੀਡੀਓ ਦੇ।
ਇਹ ਸਾਰੀ ਸਰ ਇਹ ਕਜਾਰੀਏ ਦੀ, ਇਹਦੇ 'ਚ ਨਾ ਸਾਡੇ ਕੋਲ ਫੁੱਲ ਰੇਂਜ ਹੈ। ਅਗਰ ਮੈਂ ਤੁਹਾਨੂੰ ਪੂਰੀ ਵੀਡੀਓ ਦਿਖਾਉਣ ਲੱਗਾ ਤਾਂ ਬੜੀ ਲੰਬੀ ਹੋ ਜਾਣੀ ਤੁਹਾਡੀ। ਇਹ ਦੇਖੋ, ਤੁਹਾਨੂੰ ਮੈਂ ਕਲਰ ਚੈੱਕ ਕਰਾਉਣਾ ਜੀ। ਇਹ ਕਿਤੇ ਵੀ ਤੁਸੀਂ ਨੋਟ ਕਰਿਓ ਆਪਣੇ ਆਸ-ਪਾਸ, ਇਹ ਰੇਂਜ, ਇਹ ਕਲਰ ਦੇਖੇ ਨੇ ਜੀ ਤੁਸੀਂ? ਮੈਂ ਜਿਹੜੇ ਤੁਹਾਨੂੰ ਕਲਰ ਲੱਗਿਆ ਦਿਖਾਉਣ ਜੀ, ਮੈਂ ਕਹਿੰਦਾ ਸਰ ਇਹ ਦੇਖੋ, ਇਹ ਟਾਈਲ ਹੈ ਕਿ ਮਾਰਬਲ ਹੈ, ਚੈੱਕ ਕਰੋ ਜੀ।
ਨਿਊ ਡਿਜ਼ਾਈਨ ਕੱਢੀ ਜਾਂਦੇ ਹੋ ਬਾਈ, ਨਵੇਂ ਨਵੇਂ ਨਵੇਂ।
ਇਹ ਚੀਜ਼ਾਂ ਚੈੱਕ ਕਰੋ, ਮੈਂ ਕਹਿੰਦਾ ਇਹ ਦੇਖਿਓ ਜੀ, ਇਹ ਵੁਡਨ,
ਮਿੱਤਰੋ, ਅੱਧਾ ਸਮਾਨ ਤਾਂ ਮਤਲਬ ਤੁਹਾਡਾ ਵੀਡੀਓ ਦੇ ਵਿੱਚ ਹੀ ਫਿੱਟ ਹੋ ਜਾਣਾ ਬਾਈਆਂ ਦੇ ਨਾਲ।
ਮੈਂ ਕਹਿੰਦਾ ਜੀ ਇਹ ਚੀਜ਼ਾਂ ਚੈੱਕ ਕਰੋ, ਟਾਈਲ ਹੈ ਕਿ ਵੁਡਨ ਨੂੰ ਟੱਚ ਕਰਕੇ ਵੇਖੋ, ਤੁਹਾਨੂੰ ਫੀਲ ਆਊਗੀ ਬਿਲਕੁਲ ਵੁਡਨ ਦੀ।
ਹਾਂ,
ਹਾਂਜੀ, ਔਰ ਇਹ ਚੀਜ਼ਾਂ ਚੈੱਕ ਕਰੋ, ਇਹ ਕਲਰ ਚੈੱਕ ਕਰੋ ਜੀ। ਇਹ ਕਲਰ ਦੇਖੇ ਨੇ ਜੀ ਆਮ?
ਨਹੀਂ ਦੇਖੇ ਬਾਈ।
ਇਹ ਤੁਹਾਨੂੰ ਮਤਲਬ 90% ਸਾਡੇ ਵੀਰ ਜਿਹੜੇ ਫਸਟ ਟਾਈਮ ਇਹ ਕਲਰ ਦੇਖਣਗੇ, ਜਿਹੜੇ ਕਲਰ ਤੁਹਾਨੂੰ ਆਮ ਦੁਕਾਨਾਂ ਤੋਂ ਨਹੀਂ ਦੇਖਣ ਨੂੰ ਮਿਲਦੇ। ਚੀਜ਼ਾਂ ਸਰ ਚੈੱਕ ਕਰਿਓ ਜੀ।
ਹਾਂਜੀ ਹਾਂਜੀ। ਤੇ ਸਾਰਾ ਸਮਾਨ ਹੀ ਮਿਲ ਜਾਂਦਾ ਹੈ ਵੀਰੇ?
ਸਰ ਟੋਟਲੀ ਸਾਡੇ ਕੋਲ ਸਾਰੀ ਰੇਂਜ ਹੈ ਜੀ ਇਹਦੇ ਵਿੱਚ, ਤੁਸੀਂ ਆ ਘੁੰਮ ਕੇ ਦੇਖ ਲਓ।
ਹਾਂ ਹਾਂ।
ਇਹ ਦੇਖੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਅੱਛਾ, ਇਹ ਸਾਡੇ ਵੀਰ ਨੇ ਜੀ, ਇਹਨਾਂ ਨਾਲ ਸਾਡਾ ਬੜਾ ਪੁਰਾਣਾ ਪਿਆਰ ਆ ਜੀ।
ਇੱਧਰ ਬਾਈ ਮਿਲ ਗਏ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ? ਹਾਂ ਹਾਂਜੀ।
ਇਹਨਾਂ ਦੇ ਵੀ ਦੋ ਵਿਊ ਲਓ ਆਪਣੇ ਵੀ ਕਿਸ ਤਰ੍ਹਾਂ ਦੇ।
ਤੇ ਚੱਲਦੀ ਵੀਡੀਓ 'ਚ ਬਾਈ ਹੋਰ ਮਿਲ ਗਏ, ਮਤਲਬ ਰਿਵਿਊ ਹੀ ਆਈ ਜਾਂਦੇ ਨੇ। ਕਿਵੇਂ ਲੱਗਿਆ ਬਾਈ ਉਹਨਾਂ ਦਾ ਵੀ?
ਵੀਰ ਆਪਾਂ 2000 ਮੈਂ 23 ਚ ਵੀਰ ਜੀ ਆਇਆ ਨਾ ਰਿਟਾਇਰ ਹੋਇਆ, ਉਦੋਂ
ਮਤਲਬ
2023 ਦੇ
ਮੈਂ 22 23 ਚ ਇਹਨਾਂ ਕੋਲ ਸਮਾਨ ਖੜਿਆ, ਬਹੁਤ ਵਧੀਆ ਇਹਨਾਂ ਕੋਲ ਸਾਰੀ ਕੁਆਲਿਟੀ ਆ। ਇਹਨਾਂ ਦੀ ਪਹਿਲਾਂ ਸ਼ਾਪ ਉੱਥੇ ਹੁੰਦੀ ਸੀ ਆਪਣਾ ਸ਼ਹਿਰ ਵਾਲੀ ਚ, ਉੱਥੋਂ ਮੈਂ
ਹਾਂ,
ਅਸੀਂ ਹੁਣ ਵਿਲੇਜ ਏਰੀਆ 'ਚ ਆ ਗਏ ਆ ਜੀ।
ਸਮਾਨ
ਮਤਲਬ ਲਾਂਭਾ ਨਹੀਂ ਆਇਆ ਅੱਜ ਤੱਕ ਨਾ।
ਨਾ ਕੋਈ ਲਾਂਭਾ ਨਹੀਂ, 1000 ਰੇਟ ਵਾਲ ਖੜੀ ਮੈਂ, ਬਹੁਤ ਵਧੀਆ ਨਾ Quality number 1,
ਕੁਆਲਿਟੀ ਠੀਕ ਲੱਗੀ ਆ?
rate ਜੀ?
ਚਲੋ ਧੰਨਵਾਦ ਜੀ ਤੁਹਾਡਾ,
ਰੇਟ ਵੀ ਬਿਲਕੁਲ ਜਾਇਜ਼।
ਰੇਟ ਵੀ ਜਾਇਜ਼ ਮਿੱਤਰੋ, ਮਿਲਾਈ ਜਾਂਦੇ ਬਾਈਆਂ ਨੂੰ ਤੁਹਾਨੂੰ।
ਧੰਨਵਾਦ। ਇਹ ਕੀ ਹੁੰਦਾ ਨਾ, ਸਾਡੇ ਕਿਹਾ ਨਹੀਂ ਕਸਟਮਰ ਨੇ ਯਕੀਨ ਕਰਨਾ, ਜਦੋਂ ਕਸਟਮਰ ਕਸਟਮਰ ਦੇ ਮੂੰਹ 'ਚ ਸੁਣਦਾ ਨਾ, ਫਿਰ ਉਹਨੂੰ ਯਕੀਨ ਹੁੰਦਾ ਵੀ ਯਾਰ ਇਹ ਸਹੀ ਕਹਿ ਰਹੇ ਨੇ।
ਹਾਂ
ਇਹ ਦੇਖੋ ਜੀ, ਇਹ ਰੇਂਜ ਚੈੱਕ ਕਰੋ।
ਠੀਕ ਹੈ ਜੀ।
ਇਹ ਦੇਖਿਆ ਨੇ ਸਰ ਕਿਤੇ ਵੀ ਤੁਸੀਂ? ਇਹ ਦੇਖਿਓ ਜੀ,
ਦੇਖੋ ਮਿੱਤਰੋ, ਓਏ
ਗਲਾਸ ਬੇਸਨ ਤੱਕ ਅੱਜ ਤੱਕ ਕਈ ਕਸਟਮਰ ਸਾਡੇ ਫਸਟ ਟਾਈਮ ਇਹ ਚੀਜ਼ਾਂ ਵੇਖਣਗੇ। ਇਹ ਚੀਜ਼ਾਂ ਚੈੱਕ ਕਰੋ, ਮੈਂ ਕਹਿੰਦਾ ਜੀ ਇੱਧਰ ਚੈੱਕ ਕਰਿਓ ਜੀ।
ਇੱਧਰ ਆਓ ਬਾਈ, ਆਹ ਚੀਜ਼ ਦੀ ਪਛਾਣ ਨਹੀਂ ਆਉਣੀ ਹਨਾ ਬਾਈ?
ਇੱਧਰ ਤੁਸੀਂ ਦੇਖੋ ਸਰ, ਇਹ ਟਾਈਲ ਹੈ ਕਿ ਲੱਕੜ ਹੈ ਜੀ, ਚੈੱਕ ਕਰੋ ਪਹਿਲੇ ਤੇ।
ਵੀਡੀਓ ਤੋਂ ਤੁਹਾਨੂੰ ਮਿੱਤਰੋ ਲੱਕੜ ਲੱਗਦੀ ਹੋਊਗੀ, ਪਰ ਇਹ ਟਾਇਲ ਹੈਗੀ।
ਇਹ ਦੇਖਿਓ ਜੀ, ਇਹ ਚੀਜ਼ਾਂ ਚੈੱਕ ਕਰੋ ਜੀ। ਅੱਛਾ, ਇੱਕ ਇਹ ਸਾਡਾ ਕਨਸੈਪਟ ਆਉਂਦਾ ਜੀ, ਇਹਦੀ ਸਾਡੀ ਬੜੀ ਅੱਛਾ ਰਿਸਪੌਂਸ ਮਿਲਿਆ। ਇਹ ਸੀੜੀਆਂ ਵਾਸਤੇ ਬਣਿਆ। ਜੇ ਕੋਈ ਭਰਾ ਸਾਡਾ ਗ੍ਰੇਨਾਈਟ ਲਾਉਣਾ ਚਾਹੁੰਦਾ, ਗ੍ਰੇਨਾਈਟ ਲਾ ਲੇ।
ਹੂੰ
ਜੇ ਕੋਈ ਭਰਾ ਸਾਡਾ ਚਾਹੁੰਦਾ ਵਾ ਵੀ ਮੈਂ ਇਹਦੇ ਸੀੜੀਆਂ ਰੈਡੀ ਕਰਨੀਆਂ ਨੇ ਤੇ ਮੋਲਡਿੰਗ ਬਣੀ ਆ, ਸਟੈਪ ਰੈਡੀ ਹੈ, ਤੁਸੀਂ ਜਾ ਕੇ ਲਾਉਣਾ ਹੀ, ਇੱਕ ਪੈਸਾ ਐਕਸਟਰਾ ਚਾਰਜੇਸ ਨਹੀਂ ਲੈਣਾ ਅਸੀਂ ਤੁਹਾਡੇ ਕੋਲੋਂ ਜੀ।
ਹੂੰ ਠੀਕ ਹੈ ਸਰ ਜੀ।
ਇਹ ਦੇਖੋ ਸਰ, ਇਹ ਟਾਈਲਾਂ ਦੇਖੋ, ਕੋਈ ਕਲਰ ਬਚਿਆ ਜਿਹੜਾ ਨਾ ਲੱਗਿਆ ਹੋਵੇ ਡਿਸਪਲੇ?
ਹਾਲੇ ਤੱਕ ਤਾਂ ਕੋਈ ਮਿਲਿਆ ਨਹੀਂ ਬਈ, ਗਾਜਰ ਰੰਗ ਸਾਰੇ ਮਿਲ ਗਏ ਆਪਾਂ ਨੂੰ।
ਮੈਂ ਕਹਿੰਦਾ ਜੀ ਤੁਸੀਂ ਚੈੱਕ ਕਰੋ।
ਹਾਂਜੀ।
ਤੁਸੀਂ, ਅੱਛਾ, ਇੱਕ ਚੀਜ਼ ਮੈਂ ਵੀਡੀਓ 'ਚ ਨਾ ਤੁਹਾਡੇ ਨਾਲ ਜ਼ਿਕਰ ਕਰਦਾ ਜ਼ਰੂਰ, ਇਹ ਕਟਿੰਗ ਨਾ ਕਰਿਓ।
ਨਹੀਂ ਨਹੀਂ, ਕਟਿੰਗ ਨਹੀਂ।
ਤੁਹਾਨੂੰ ਜਿੰਨੇ ਵੀ ਆਸ-ਪਾਸ ਦੇ ਤੁਹਾਂ ਟਾਈਲਾਂ ਦੇ ਸ਼ੋਰੂਮ ਵੇਖੇ ਹੋਣਗੇ ਨਾ, ਤੁਹਾਨੂੰ ਦੁਕਾਨਦਾਰ 2, 4, 5 ਟਾਈਲਾਂ ਦਿਖਾ ਕੇ ਨਾ ਫੋਰਸ ਕਰਦਾ ਵੀ ਆਹ ਚੀਜ਼ ਮੇਰੀ ਲੈ ਲਓ। ਇਹ ਪਹਿਲਾ ਸ਼ੋਰੂਮ ਹੋਊਗਾ, ਤੁਸੀਂ ਬੋਰ ਹੋ ਜਾਣਾ ਮੇਰੇ ਕੋਲ ਟਾਈਲਾਂ ਦੇਖਦੇ ਦੇਖਦੇ ਵੀ ਕਿੰਨੀ ਕੁ ਰੇਂਜ ਯਾਰ ਅਸੀਂ ਦੇਖੀ।
ਉਲਝ ਜਾਣਾ ਬੰਦਾ ਵੀ ਮਤਲਬ ਛੱਡ ਲਓ ਇੱਕ।
ਇੰਨੀ ਕੁ ਰੇਂਜ ਆ ਤੁਹਾਨੂੰ ਟਾਈਲਾਂ ਦੇ ਵਿੱਚ ਵਿਖਾ ਦੇਣੀ ਹੈ।
ਇੱਕ ਬਾਈ ਉਹ ਵਾਲਾ ਕਰਦੇ ਨੇ, ਤੋੜ ਜੇ ਦਿੰਦੇ ਨੇ
ਸਰ, ਉਹ ਨਾ ਡਰਾਮੇਬਾਜ਼ੀ ਹੁੰਦੀ ਹੈ ਜੀ। ਅਸੀਂ ਜਿੰਨੀ ਵੀਡੀਓ ਤੁਸੀਂ ਵੇਖੋਗੇ ਸਾਡੇ ਪੇਜ ਦੀਆਂ, ਅਸੀਂ ਕੋਈ ਤੁਹਾਡੇ ਨਾਲ ਓਵਰ ਐਕਟਿੰਗ ਨਹੀਂ ਕਰਨੀ। ਕੋਈ ਹਾਂ ਡਰਾਮੇਬਾਜ਼ੀ ਨਹੀਂ ਕਰਨੀ। ਜੇ ਟਾਈਲਾਂ ਤੋੜਨ ਤੇ ਆ ਜਾਈਏ ਤੇ ਕਜਾਰੀਆ ਟਾਈਲਾਂ ਦਾ ਫਾਦਰ ਸਾਹਿਬ ਗਿਣ ਲਓ ਤੁਸੀਂ, ਜੇ ਉਹ ਨਹੀਂ ਟਾਈਲਾਂ ਤੋੜੀਆਂ ਤੇ ਬਾਕੀਆਂ ਦੀ ਕੋਈ ਔਕਾਤ ਆ ਵੀ ਉਹ ਟਾਈਲਾਂ ਨਹੀਂ ਟੁੱਟਣਗੀਆਂ ਜੀ ਉਹਨਾਂ ਦੀਆਂ? ਇਹ ਡਰਾਮੇਬਾਜ਼ੀਆਂ ਜਿਹੜਾ ਕਸਟਮਰ ਵੇਖਦਾ ਉਹਨੂੰ ਵੀ ਪਤਾ ਵੀ ਕੌਣ ਐਕਟਿੰਗ ਕਰ ਰਿਹਾ ਤੇ ਕੌਣ ਓਵਰ ਐਕਟਿੰਗ ਕਰ ਰਿਹਾ।
ਕੰਮ ਆ ਮਤਲਬ।
ਆਪਾਂ ਜੋ ਕੰਮ ਕਰਾਂਗੇ ਜੈਨੂਇਨ ਕਰਾਂਗੇ। ਮੇਰੇ ਪਿੱਛੇ ਇਹ ਦੂਸਰੀ ਗੈਲਰੀ ਹੀ ਸਾਡੀ ਮਿਡਲ ਗੈਲਰੀ ਜਿਹਨੂੰ ਕਹਿੰਦੇ ਆਪਾਂ। ਇਹ ਤੋਂ ਬਾਅਦ ਸਾਡੀ ਲੋ ਬਜਟ ਵਾਲੀ ਗੈਲਰੀ ਅਸਾਂ ਇਹ ਬਣਾਈ ਹੈ ਜੀ ਪਿੱਛੇ, ਉਹ ਵੀ ਚੈੱਕ ਕਰੋ।
ਕੁਆਲਿਟੀ ਇਹਨਾਂ ਦੀ ਵੀ ਵਧੀਆ ਜੀ।
ਸਰ, ਇਹਨਾਂ ਦੀ ਵੀ ਇੱਕ ਨੰਬਰ ਫਾਈਨ ਕੁਆਲਿਟੀ ਰਹੂਗੀ। ਮੈਂ ਕਹਿੰਦਾ ਚੈੱਕ ਕਰੋ ਜੀ।
ਮਾਰ ਬਾਈ ਇਧਰ ਨੂੰ ਕੈਮਰਾ ਮਾੜਾ ਜਿਹਾ।
ਚੈੱਕ ਕਰੋ ਜੀ, ਇਹ ਦੇਖਿਓ ਬਾਈ ਜੀ ਟਾਈਲਾਂ, ਇਸ ਐਂਗਲ ਤੇ ਆਓ ਜੀ। ਤੇ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਕਹੂੰ ਵੀ ਟਾਈਲਾਂ ਦੇਖ ਕੇ ਤੇ ਪੱਗ ਬੰਨ੍ਹ ਸਕਦੇ ਹੋ, ਇੰਨੀ ਚਮਕ ਹੈ ਟਾਈਲ ਦੀ।
ਹਾਂ, ਦਿਖਦੀ ਆ ਬਾਈ ਪੱਗ।
ਪੱਗ ਦੇ ਜਿਹੜਾ ਨਾ ਉਹ ਪੱਗ ਸੈੱਟ ਕਰ ਲਓ ਟਾਈਲ ਵੇਖ ਕੇ, ਇੰਨੀ ਚਮਕ ਹੈ ਟਾਈਲ ਦੀ। ਫਿਰ ਦੂਸਰੀ ਗੱਲ ਇਹ ਹੈ, ਇਹਦੇ 'ਚ ਸਾਡੇ ਕੋਲ ਸਾਰੀ ਰੇਂਜ ਅਵੇਲੇਬਲ ਹੈ।
ਠੀਕ ਹੈ ਜੀ।
ਔਰ ਜੈਨੂਇਨ ਰੇਟਾਂ ਤੋਂ।
ਠੀਕ ਹੈ ਜੀ।
ਸਾਡੀ ਜਿਹੜੀ ਟਾਈਲ ਹੈ ਜੀ, ਆਪਣੀ ਟਾਈਲ 20 ਰੁਪਏ ਫੁੱਟ ਤੋਂ ਸ਼ੁਰੂ ਹੋ ਜਾਣੀ ਹੈ।
20 ਗੱਪ ਤਾਂ ਨਹੀਂ ਮਾਰਦੇ ਬਾਈ?
ਮੈਂ ਕਹਿੰਦਾ ਜੀ ਤੁਸੀਂ ਜੋ ਅਸੀਂ ਗੱਲ ਕਰਾਂਗੇ ਨਾ, ਟੋਟਲ ਸਟੇਟਮੈਂਟ, ਇੱਕ ਵੀ ਸਾਡਾ ਲਫ਼ਜ਼ ਇੱਧਰ ਉੱਧਰ ਹੋ ਜਾਵੇ ਤੇ ਜੋ ਕਹੋਗੇ ਮੈਂ ਫਾਈਨ ਦੇਣ ਨੂੰ ਤਿਆਰ ਹਾਂ।
ਮਤਲਬ 20 ਕਹਿ ਦੇਣਾ 20 ਹੈ।
20 ਦਾ ਮਤਲਬ, ਅੱਛਾ ਕਈ ਵਾਰੀ ਕਹਿੰਦਾ ਨਾ ਆਪਾਂ ਵੀਡੀਓ ਵੇਖ ਲੈਂਦੇ ਹਾਂ, ਅਸੀਂ ਕਹਿ 20 ਦਿੰਦੇ ਆ, ਬਾਅਦ ਚ ਜਦੋਂ ਕਸਟਮਰ ਲੈਣ ਆਉਂਦਾ ਫਿਰ ਅਸੀਂ ਰੇਟ ਚੱਕਦੇ ਨੇ। 90% ਇਸ ਤਰ੍ਹਾਂ ਕਰਦੇ ਸਾਡੇ ਭਰਾ।
ਆਹ ਟਾਇਲ ਆ ਮਤਲਬ ਜਿਹੜੀ
ਇਹਦਾ ਸਕਰੀਨਸ਼ਾਟ ਲੈ ਲਓ, ਜਿਹੜੀ ਜਿਹੜੀ ਟਾਈਲ ਅਸੀਂ ਤੁਹਾਨੂੰ ਕਹਿ ਰਹੇ ਹਾਂ, ਸਾਰਾ ਟੋਟਲ ਜਿੰਨਾ ਤੁਸੀਂ ਮਾਲ ਵੇਖਦੇ ਹੋ 20 ਰੁਪਏ ਫੁੱਟ ਦਾ ਹੀ ਹੈ।
20 ਰੁਪਏ ਫੁੱਟ ਚੱਕ ਲਓ ਮਿੱਤਰੋ, ਹੋਰ ਕੀ ਭਾਲਦੇ ਹੋ?
ਆਹ ਲਓ ਜੀ, ਆਹ 20 ਰੁਪਏ ਵਾਲਾ ਵਾ। 20 ਤੋਂ ਲੈ ਕੇ ਫਿਰ ਮੇਰੇ ਕੋਲ ਹਾਈਐਸਟ ਰੇਂਜ ਵੀ ਅਵੇਲੇਬਲ ਹੈ। ਇਹ ਦੇਖੀ ਚੱਲੋ ਜੀ ਤੁਸੀਂ।
ਇਹਨਾਂ ਦੀ ਕੁਆਲਿਟੀ ਵੀ ਓਕੇ ਆ ਬਾਈ, ਨਾਲੇ ਰੇਟ ਜਾਇਜ਼ ਆ ਨਾ ਜੀ।
ਕੁਆਲਿਟੀ ਵੀ ਫਾਈਨ ਹੈ ਜੀ। ਇਹ ਚੀਜ਼ਾਂ ਚੈੱਕ ਕਰੋ ਜੀ। ਇਹ ਪਲੈਂਕਸ ਨੇ ਜੀ, ਇਹ ਬਾਜ਼ਾਰ ਵਿਕਦੇ ਨੇ 45 50, 45 50 ਰੁਪਏ ਫੁੱਟ। ਅਸੀਂ ਇਹ ਵੀ ਬੜੇ ਜਾਇਜ਼ ਰੇਟ 'ਚ ਤੁਹਾਨੂੰ ਦੇ ਦੇਵਾਂਗੇ ਜੀ।
ਜਾਇਜ਼ ਚ ਦੇ ਦੋਗੇ ਮਤਲਬ।
ਮੈਂ ਕਹਿੰਦਾ ਜੀ ਤੁਸੀਂ ਆਪਣੇ ਆਸੇ-ਪਾਸੇ ਸਟੱਡੀ ਕਰਕੇ ਫੇਰ ਆਇਓ ਮੇਰੇ।
ਇੱਕ ਬਾਈ ਡਿਲੀਵਰੀ ਦਾ ਰੌਲਾ ਪੈ ਜਾਂਦਾ ਫਿਰ, ਮਤਲਬ ਜੇ ਦੂਰ ਮੰਗਾਉਣਾ ਪੈ ਜੇ।
ਵੇਖੋ, ਤੁਸੀਂ ਪੰਜਾਬ ਬੈਲਟ 'ਚ ਕਿਤੋਂ ਵੀ ਟਾਈਲ ਲੈਣ ਆ ਜਾਓ ਮੇਰੇ ਕੋਲੋਂ, ਇੱਕ ਹੀ ਕੰਡੀਸ਼ਨ ਰਹਿੰਦੀ ਹੈ ਸਾਡੀ, ਇੱਕ ਤੇ ਸਾਡਾ ਪੇਜ ਫੋਲੋ ਕਰੋ, ਵੀਡੀਓ ਸ਼ੇਅਰ ਕਰੋ ਤੇ ਪੂਰੇ ਪੰਜਾਬ ਬੈਲਟ 'ਚ ਮੈਂ ਫ੍ਰੀ ਘਰ ਤੱਕ FOR ਕਰ ਦੂੰਗਾ। ਮੈਂ ਭਾੜਾ ਕਿਰਾਇਆ ਨਹੀਂ ਲੈਂਦਾ ਤੁਹਾਡੇ ਤੋਂ ਕੋਈ।
ਠੀਕ ਆ, ਕੀ ਨਾਮ ਤੇ ਪੇਜ ਜ਼ਰੂਰ ਦੱਸਿਓ ਬਾਈ।
ਸਾਡਾ ਲਕਸ਼ਮੀ ਟਾਈਲ ਅੰਮ੍ਰਿਤਸਰ ਦਾ ਪੇਜ ਹੈ ਜੀ, ਤੁਸੀਂ ਸਰਚ ਕਰ ਸਕਦੇ ਹੋ ਜੀ ਤੇ ਇਹਨੂੰ ਫੋਲੋ ਕਰੋ।
ਜ਼ਰੂਰ ਫੋਲੋ ਕਰੋ ਮਿੱਤਰੋ।
ਇਹ ਦੇਖਿਓ, ਜੁਆਇੰਟ ਲੱਭੋ ਸਰ, ਪਤਾ ਲੱਗ ਰਿਹਾ ਟਾਈਲਾਂ 'ਚ ਕਿੱਥੇ ਆ ਰਿਹਾ ਜੀ। ਹਾਂਜੀ, ਆਓ ਜੀ ਇੱਧਰ ਆਓ, ਤੁਹਾਨੂੰ ਇੱਕ ਹੋਰ ਝਾਤੀ ਇੱਧਰ ਤੋਂ ਮਰਵਾਵਾਂ।
ਇਹ ਕੁਆਲਿਟੀ ਕੰਮ ਆ ਬਾਈ ਸਾਰਾ।
ਸਾਡੇ ਕੋਲ ਪੂਰੀ ਰੇਂਜ ਹੈ। ਇਹ ਦੇਖੋ
ਮਿੱਤਰੋ, ਜੇ ਤੁਸੀਂ ਉਰੇ ਆ ਗਏ ਪਸੰਦ ਕਰਦੇ ਕਰਦੇ ਉਲਝ ਜਾਓਗੇ ਵੀ ਕਿਹੜਾ ਲਈਏ, ਕਿਹੜਾ ਛੱਡੀਏ।
ਅੱਛਾ, ਇਸ ਤੋਂ ਬਾਅਦ ਨਾ ਕਈ ਵਾਰ ਆ ਜਾਂਦਾ ਵੀ ਵਿਲੇਜ ਏਰੀਏ 'ਚ ਬੈਠੇ ਨੇ ਤੇ ਪਤਾ ਨਹੀਂ ਇਹਨਾਂ ਕੋਲ ਛੋਟੀਆਂ ਟਾਈਲਾਂ ਹੀ ਹੋਣ। ਇਹ ਸਿਟੀ ਵਾਲੇ ਵੱਡੇ ਸਾਈਜ਼ ਵੀ ਸਾਡੇ ਕੋਲ ਵਿਲੇਜ ਏਰੀਏ 'ਚ ਪਏ ਨੇ ਜੀ, ਇਹ ਚੈੱਕ ਕਰਿਓ। 2.5 ਬਾਈ 5.5 ਦੀ ਟਾਈਲ ਹੈ ਔਰ ਮੈਂ ਜਦੋਂ ਰੇਟ ਦੱਸੂਗਾ ਨਾ, ਤੁਸੀਂ ਹੈਰਾਨ ਹੋ ਜਾਣਾ ਵੀ ਇਸੇ ਰੇਟਾਂ 'ਚ ਟਾਈਲ ਮਿਲ ਸਕਦੀ ਹੈ।
ਦੱਸ ਦਿਓ ਬਾਈ ਫਿਰ ਇੱਕ ਵਾਰੀ।
ਦੇਖੋ ਜੀ, ਇਹ ਜਿਹੜੀ ਵੱਡੀ ਟਾਈਲ ਹੈ 32 ਬਾਈ 64 ਦੀ, ਇਹਦਾ ਰਿਟੇਲ ਜਿਹੜਾ ਰੇਟ ਹੈਗਾ ਜੇ ਬਾਜ਼ਾਰ ਦਾ 55-60 ਰੁਪਏ ਰੇਟ ਹੈ ਜੀ। ਇਹ 32 64 ਅਸੀਂ ਤੁਹਾਨੂੰ ਪੂਰੀ ਬੈਲਟ ਦੇ ਵਿੱਚ ਦੇ ਦਾਂਗੇ 42 ਰੁਪਏ ਫੁੱਟ 'ਚ।
42 ਰੁਪਏ ਫੁੱਟ ਮਿੱਤਰੋ।
ਤੇ 42 ਰੁਪਏ 'ਚ ਘਰ ਤੱਕ ਪਹੁੰਚ ਵੀ ਦੇਵਾਂਗੇ ਜੀ, ਲੇਬਰ ਵੀ ਨਹੀਂ ਲਿਆਂਗੇ ਐਕਸਟਰਾ।
ਯਾਰ, ਇਦੂੰ ਮਤਲਬ ਸਸਤਾ ਤਾਂ ਕਿਤੋਂ ਮਿਲਣਾ ਨਹੀਂ ਹੈਗਾ।
ਜਿੱਥੇ ਮਰਜ਼ੀ ਸਟੱਡੀ ਕਰ ਲਓ ਜੀ ਆਪਣੇ ਸੱਜੇ ਖੱਬੇ। ਔਰ ਮਾਲ ਪ੍ਰੀਮੀਅਮ ਰਹੂਗਾ, ਉਹ ਤੁਹਾਨੂੰ ਮੈਂ ਦਿਖਾਵਾਂ ਇਹਦਾ।
ਆਜੋ ਜੀ, ਆਜੋ।
ਇਹ ਦੇਖੋ ਸਰ, ਸਾਰਾ ਪ੍ਰੀਮੀਅਮ ਮਾਲ ਰਹੂਗਾ ਜੀ, ਇਹ ਚੈੱਕ ਕਰਕੇ ਦੇਖਿਓ ਜੀ।
ਹਾਂਜੀ ਹਾਂਜੀ।
ਸਾਰਾ ਹੀ ਪ੍ਰੀਮੀਅਮ ਮਾਲ ਔਰ ਹਾਜ਼ਰ ਸਟਾਕ ਪਿਆ ਵਾ, ਅਸੀਂ ਕਿਸੇ ਕੋਲੋਂ ਮੰਗਵਾ ਕੇ ਨਹੀਂ ਦੇਣਾ ਮਾਲ ਕੋਈ।
ਸੇਵਾ ਵਾਲੀ ਕੰਮ ਕਰ ਰਹੇ ਹੋ ਬਾਈ, ਮੈਨੂੰ ਤਾਂ
ਸੇਵਾ ਸਰ, ਦੇਖੋ ਅਸੀਂ ਖੇਤਾਂ 'ਚ ਬੈਠੇ ਆ ਜੀ। ਸਾਡੇ ਖਰਚੇ ਕੋਈ ਨਹੀਂ ਨੇ, ਸਾਨੂੰ ਰੁਪਿਆ 2 ਵੀ ਬਚ ਗਿਆ ਤੇ ਤਦ ਵੀ ਸਾਡਾ ਅੱਛਾ ਮਾਰਜਨ ਅਸੀਂ ਗਿਣਦੇ ਹਾਂ ਜੀ।
ਵੀ ਮਤਲਬ ਬ੍ਰਾਂਡ ਬਣਾਉਣਾਗਾ।
ਸਰ, ਵਿਲੇਜ ਏਰੀਏ 'ਚ ਬੈਠਣ ਦਾ ਮਕਸਦ ਹੀ ਇਹ ਹੀ ਵੀ ਜਾਇਜ਼ ਰੇਟ ਦੇ ਵਿੱਚ ਕੰਮ ਕਰਨਾ ਹੈ ਜੀ। ਇਹ ਦੇਖੋ ਜੀ। ਔਰ ਚੀਜ਼ਾਂ ਚੈੱਕ ਕਰੋ, ਸਟਾਕ ਮੈਂ ਕਹਿੰਦਾ ਚੈੱਕ ਕਰੋ ਜੀ।
ਦੇਖੋ ਮਿੱਤਰੋ ਕੁਆਲਿਟੀ ਯਾਰ। ਸਟਾਕ ਵੀ ਫੁੱਲ ਆ ਇਹਨਾਂ ਲਵੇ, ਬਾਈ ਉਹਨਾਂ ਲਵੇ।
ਇਹ ਚੀਜ਼ਾਂ ਚੈੱਕ ਕਰੋ ਜੀ, ਇਹ ਦੇਖਿਓ ਸਰ। ਅੱਛਾ, ਇਹ ਇੰਪੋਰਟਡ ਟਾਈਲ ਹੈ ਸਾਰੀ।
ਠੀਕ ਹੈ।
ਇਹ ਪਹਿਲੀ ਗੱਲ ਤੇ ਕਿਸੇ ਵੀ ਸ਼ੋਰੂਮ 'ਚ ਨਹੀਂ ਹੋਣੀ, ਤੇ ਜੇ ਹੋਈ ਵੀ ਤੇ ਉਹਦੇ ਕੋਲ ਸੈਂਪਲ ਹੋਣੇ ਆ। ਸਾਡੇ ਕੋਲ ਇਹਦੇ ਵੀ ਢੇਰ ਲੱਗੇ ਪਏ ਨੇ ਜੀ ਸਟਾਕ ਦੇ। ਇਹ ਚੈੱਕ ਕਰਕੇ ਦੇਖੋ ਜੀ।
ਠੀਕ ਹੈ ਜੀ।
ਹਰ ਇੱਕ ਕਨਸੈਪਟ ਦੇ ਵਿੱਚ ਸਾਡੇ ਕੋਲ ਫੁੱਲ ਸਟਾਕ ਦੇਖਣ ਨੂੰ ਮਿਲਣਾ ਤੁਹਾਨੂੰ। ਮੈਂ ਕਹਿੰਦਾ ਇੱਧਰ ਵੀ ਝਾਤੀ ਮਾਰ ਕੇ ਦੇਖ। ਇੱਕ ਵਾਰੀ ਟਾਈਲ ਪਰਚੇਜ ਕਰਨ ਤੋਂ ਪਹਿਲੇ ਮੈਂ ਕਹਿੰਦਾ ਜਰੂਰ ਵਿਜ਼ਿਟ ਕਰੋ। ਜੇ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ ਤੇ ਤੁਸੀਂ ਸਾਡਾ ਇੰਸਟਾ ਵਾਲਾ ਪੇਜ ਫੋਲੋ ਕਰੋ, ਉਹਦੇ ਤੇ ਤੁਹਾਨੂੰ ਪਰ ਡੇ ਸਾਰੀ ਡਿਟੇਲ ਆ ਜਾਣੀ ਹੈ ਜੀ। ਰੇਟ ਆਪਣੇ ਬੈਸਟ ਰਹਿਣਗੇ, ਕੁਆਲਿਟੀ ਆਪਣੀ ਫਾਈਨ ਰਹੂਗੀ, ਇੱਕ ਪੈਸੇ 'ਚ ਪ੍ਰੋਬਲਮ ਨਹੀਂ ਆਉਣ ਦਿੰਦੇ।
ਉਹਦੀ ਗੱਲ ਦੀ ਆਪਾਂ ਜ਼ਿੰਮੇਵਾਰੀ ਲੈਂਦੇ ਆ ਮਿੱਤਰੋ, ਇੰਨੇ ਬੰਦਿਆਂ ਦੇ ਰਿਵਿਊ ਲੈ ਲਏ, ਕਿਸੇ ਗੱਲ ਨੂੰ ਹੀ ਲੈਣੇ। ਬਾਕੀ ਸਕਰੀਨ ਤੇ ਬਾਈ ਹੋਰਾਂ ਦਾ ਨੰਬਰ ਆ, ਐਡਰੈਸ ਜ਼ਰੂਰ ਦੱਸ ਦਿਓ ਬਾਈ ਇੱਕ ਵਾਰ।
ਬਾਕੀ ਲਕਸ਼ਮੀ ਟਾਈਲ ਪੈਂਦਾ ਹੈ ਜੀ, ਸੰਤ ਸਾਹਿਬ ਰੋਡ, ਛੇਹਰਟਾ, ਅੰਮ੍ਰਿਤਸਰ। ਕਿਸੇ ਵੀ ਬੈਲਟ ਤੋਂ ਕਸਟਮਰ ਆ ਜਾਵੇ, ਘਰ ਤੱਕ ਡਿਲੀਵਰੀ ਫ੍ਰੀ ਦੇਵਾਂਗੇ ਜੀ ਤੁਹਾਨੂੰ।
ਹਾਂਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਚਲੋ।